ਹਾਂਜੀ, ਆਪਾਂ ਜ਼ਿੰਦਗੀ ਦੇ ਵਿੱਚ ਜਿੱਧਰ ਨੂੰ ਵੀ ਮਰਜ਼ੀ ਭੱਜ ਲਈਏ, ਆਪਣੀ ਨਾ ਇੱਕ ਲਿਮਟ ਆ। ਜਦੋਂ ਆਪਾਂ ਲਿਮਟ ਤੇ ਐਂਡ ਤੱਕ ਪਹੁੰਚਦੇ ਹਾਂ, ਉੱਥੇ ਜਾ ਕੇ ਫਿਰ ਸਾਨੂੰ ਅਹਿਸਾਸ ਹੋਣਾ ਸ਼ੁਰੂ ਹੁੰਦਾ, ਫਿਰ ਸਾਨੂੰ ਮਹਿਸੂਸ ਵੀ ਹੁੰਦਾ ਕਿ ਨਹੀਂ ਯਾਰ, ਕੋਈ ਤਾਕਤ ਹੈ ਜਿਹੜੀ ਇਹ ਸਾਰੀ ਸ੍ਰਿਸ਼ਟੀ ਨੂੰ ਸਾਂਭਦੀ ਆ। ਕੁਛ ਨਾ ਕੁਛ ਹੈ ਜਿਹਨੇ ਇਹ ਸਾਰਾ ਕੁਛ ਰਚਿਆ ਹੋਇਆ, ਇਹ ਖੇਡ ਰਚਾਇਆ ਹੋਇਆ। ਕਿਉਂਕਿ ਅਸੀਂ ਆਪਣੀਆਂ ਲਿਮਟਾਂ ਤੱਕ ਹੀ ਜਾ ਸਕਦੇ ਹਾਂ, ਉਦੋਂ ਅੱਗੇ ਤਾਂ ਫਿਰ ਪਰਮਾਤਮਾ ਦੀਆਂ ਖੇਡਾਂ ਸ਼ੁਰੂ ਹੋ ਜਾਂਦੀਆਂ ਨੇ। ਅੱਜ ਵੀ ਆਪਾਂ ਇੱਕ ਐਸੀ ਉਹ ਖੇਡ ਦੀ ਗੱਲ ਕਰਦੇ ਹਾਂ ਜਿਹਦਾ ਹੋਣਾ ਸਾਇੰਸਦਾਨਾਂ ਦੇ ਲਈ ਬਹੁਤ ਵੱਡੀ ਇੱਕ ਚੁਣੌਤੀ ਆ, ਤੇ ਜੇ ਉਹ ਚੀਜ਼ ਸੱਚ ਆ ਤਾਂ ਹੁਣ ਤੱਕ ਦੀਆਂ ਜਿੰਨੀਆਂ ਵੀ ਸਾਇੰਸ ਦੀਆਂ ਥਿਊਰੀਆਂ ਨੇ, ਸਾਰੀ ਦੀਆਂ ਸਾਰੀਆਂ ਧਰੀਆਂ ਧਰਾਈਆਂ ਰਹਿ ਜਾਣਗੀਆਂ, ਉਹਨਾਂ ਦੇ ਲਾਏ ਸਾਰੇ ਅੰਦਾਜ਼ੇ ਗਲਤ ਹੋ ਜਾਣਗੇ। ਵੈਸੇ ਵੀ ਗੁਰੂ ਨਾਨਕ ਦੇਵ ਜੀ ਨੇ ਕਿਹਾ, "ਤਿਥ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਏ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਏ।" ਗੁਰੂ ਨਾਨਕ ਦੇਵ ਜੀ ਇਹੀ ਸਮਝਾ ਕੇ ਗਏ ਨੇ ਕਿ ਉਸ ਪਰਮਾਤਮਾ ਦੀਆਂ ਖੇਡਾਂ ਦੇ ਅੰਦਾਜ਼ੇ ਅਸੀਂ ਨਹੀਂ ਲਾ ਸਕਦੇ। ਉਹਦੀਆਂ ਖੇਡਾਂ ਬਹੁਤ ਵੱਡੀਆਂ ਨੇ, ਉਹਦੇ ਕੌਤਕ, ਉਹਦੇ ਚਮਤਕਾਰ ਬਹੁਤ ਵੱਡੇ ਨੇ, ਸਾਡੀਆਂ ਸੋਚਾਂ ਸਮਝਾਂ ਤੋਂ ਕਿਤੇ ਪਾਰ। ਆਹ ਜਿਹੜੀ ਆਪਾਂ ਲਾਈਟ ਦੇਖਦੇ ਹਾਂ, ਇਹਦਾ ਨਾਮ ਇਹਨਾਂ ਨੇ ਰੱਖਿਆ ਵਾ ਹਰਕੂਲਸ ਕਰੋਨਾ ਬੋਰੀਆਲਿਸ ਗ੍ਰੇਟ ਵਾਲ, ਇੱਕ ਵੱਡੀ ਕੰਧ। ਇਹ ਲਗਭਗ 10 ਬਿਲੀਅਨ ਪ੍ਰਕਾਸ਼ ਸਾਲ ਦੇ ਬਰਾਬਰ ਆ, ਇੰਨੀ ਲੰਬੀ ਆ ਇਹ ਕੰਧ। ਇਸ ਕੰਧ ਦੇ ਅੰਦਰ ਬਹੁਤ ਸਾਰੀਆਂ ਗਲੈਕਸੀਆਂ ਵੀ ਨੇ, ਸਟਾਰ ਵੀ ਨੇ, ਗ੍ਰਹਿ ਵੀ ਨੇ, ਤੇ ਇਸ ਕੰਧ ਦਾ ਹੋਣਾ ਮਤਲਬ ਕਿ ਪੂਰੀ ਦੀ ਪੂਰੀ ਸਾਇੰਸ ਦੀ ਹੁਣ ਤੱਕ ਦੀ ਜਿੰਨੀ ਵੀ ਥਿਊਰੀ ਆ, ਮਾਨਤਾਵਾਂ ਨੇ, ਉਹਦੇ ਉੱਤੇ ਪਾਣੀ ਫੇਰਨਾ। ਸਾਇੰਸ ਦੀਆਂ ਦੋ ਤਿੰਨ ਥਿਊਰੀਆਂ ਨੇ ਜਾਂ ਦੋ ਤਿੰਨ ਪ੍ਰਿੰਸੀਪਲ ਨੇ, ਉਹਦੇ ਵਿੱਚੋਂ ਇੱਕ ਹੈਗਾ ਕੋਸਮੋਲੋਜੀਕਲ ਪ੍ਰਿੰਸੀਪਲ। ਇਹਦੇ ਵਿੱਚ ਕੀ ਹੁੰਦਾ, ਕੋਈ ਬਹੁਤ ਵੱਡੀ ਚੀਜ਼ ਆ ਤੇ ਉਹਦਾ ਜਿਹੜਾ ਸਾਈਜ਼ ਆ ਉਹ ਸਾਨੂੰ ਹਰ ਥਾਂ ਤੋਂ ਇੱਕੋ ਜਿਹਾ ਦਿਖਾਈ ਦਿੰਦਾ। ਜਿਵੇਂ ਮੰਨ ਲਓ ਇੱਕ ਬਾਲ ਆ, ਉੱਪਰੋਂ ਥੱਲਿਓਂ ਸਾਨੂੰ ਹਰ ਥਾਂ ਦੇ ਉੱਤੋਂ ਇੱਕੋ ਜਿਹਾ ਦਿਖਾਈ ਦਿੰਦਾ। ਤੇ ਇਹ ਜਿਹੜੀ ਇਹਨਾਂ ਦੀ ਥਿਊਰੀ ਆ, ਜਿਹੜਾ ਪ੍ਰਿੰਸੀਪਲ ਆ, ਉਹ ਸਿਰਫ 1.2 ਪ੍ਰਕਾਸ਼ ਸਾਲ ਦੇ ਉੱਤੇ ਹੀ ਕੰਮ ਕਰਦਾ। ਉਦੋਂ ਅੱਗੇ ਦਾ ਜਿਹੜਾ ਸਟਰਕਚਰ ਆ ਉਹਦੇ ਉੱਤੇ ਇਹ ਸੈੱਟ ਹੀ ਨਹੀਂ ਬੈਠਦੀ ਹੈਗੀ ਇਹ ਥਿਊਰੀ ਉਹਨਾਂ ਦੀ, ਕਿਉਂਕਿ ਇਹ ਥਿਊਰੀ, ਇਹ ਪ੍ਰਿੰਸੀਪਲ 1.2 ਬਿਲੀਅਨ ਪ੍ਰਕਾਸ਼ ਸਾਲ ਦੇ ਉੱਤੇ ਹੀ ਸਟੀਕ ਤਰੀਕੇ ਦੇ ਨਾਲ ਸੈੱਟ ਬੈਠਦਾ। ਉਹ ਤੋਂ ਅੱਗੇ, ਕਿਉਂਕਿ ਉਹ ਕੰਧ ਆ ਜਿਹੜੀ, ਉਹਦਾ ਹੈਗਾ ਸਾਈਜ਼ 10 ਬਿਲੀਅਨ ਪ੍ਰਕਾਸ਼ ਸਾਲ। ਸੋ ਉਹਦੇ ਉੱਤੇ ਉਹ ਥਿਊਰੀ ਆ ਜਿਹੜੀ ਉਹ ਸੈੱਟ ਹੀ ਨਹੀਂ ਬੈਠਦੀ ਉਹਨਾਂ ਦੀ। ਇੱਕ ਉਹਨਾਂ ਦੀ ਹੋਰ ਥਿਊਰੀ ਹੈ, ਇੱਕ ਉਹਨਾਂ ਦਾ ਹੋਰ ਪ੍ਰਿੰਸੀਪਲ ਆ, ਉਹਦਾ ਨਾਮ ਹੈਗਾ lambda cold dark matter model. ਸੋ ਇਹਦੇ ਵਿੱਚ ਕੀ ਹੁੰਦਾ, ਬਿਗ ਬੈਂਗ ਹੋਇਆ, ਉਹ ਧਮਾਕਾ ਹੋਇਆ, ਉਹ ਤੋਂ ਬਾਅਦ ਪੰਜ ਚੀਜ਼ਾਂ ਉਹ ਆਪਸ ਦੇ ਵਿੱਚ ਆਕਰਸ਼ਿਤ ਹੋਈਆਂ, ਇੱਕ ਦੂਜੇ ਵੱਲ ਨੂੰ ਖਿੱਚੀਆਂ ਗਈਆਂ ਤੇ ਉਹ ਜੁੜ ਗਈਆਂ, ਇਕੱਠੀਆਂ ਹੋ ਗਈਆਂ, ਜਿਹਦੇ ਨਾਲ ਧਰਤੀ ਦਾ ਢਾਂਚਾ ਬਣਿਆ। ਇਸੇ ਤਰੀਕੇ ਨਾਲ ਹੋਰ ਗ੍ਰਹਿ, ਇਸੇ ਤਰੀਕੇ ਨਾਲ ਯੂਨੀਵਰਸ ਬਣਿਆ। ਤੇ ਸਾਇੰਸ ਕਹਿੰਦੀ ਆ ਕਿ ਯੂਨੀਵਰਸ ਦੀ ਜਿਹੜੀ ਉਮਰ ਆ ਉਹ 13.8 ਬਿਲੀਅਨ ਪ੍ਰਕਾਸ਼ ਸਾਲ ਆ। ਤੇ ਹੁਣ ਸਾਇੰਸ ਦੇ ਹਿਸਾਬ ਦੇ ਨਾਲ 10 ਬਿਲੀਅਨ ਪ੍ਰਕਾਸ਼ ਸਾਲ ਜਿੰਨਾ ਵੱਡਾ ਕੋਈ ਵੀ ਸਟਰਕਚਰ ਇੰਨੀ ਛੋਟੇ ਟਾਈਮ ਦੇ ਵਿੱਚ ਨਹੀਂ ਬਣ ਸਕਦਾ।
ਸੋ ਜਾਂ ਤਾਂ ਫਿਰ ਉਹਨਾਂ ਦੀਆਂ ਜਿਹੜੀਆਂ ਥਿਊਰੀਆਂ ਨੇ ਉਹ ਧਰੀਆਂ ਧਰਾਈਆਂ ਰਹਿੰਦੀਆਂ ਨੇ, ਤੇ ਜਾਂ ਫਿਰ ਉਹ ਕਹਿੰਦੇ ਆ ਵੀ ਇਸ ਸਟਰਕਚਰ ਦਾ, ਇਸ ਕੰਧ ਦਾ, ਇਸ ਵਾਲ ਦਾ ਜਿਹੜਾ ਸਾਈਜ਼ ਆ ਉਹ ਗਲਤ ਨਾਪਿਆ ਜਾਂਦਾ। ਹੁਣ ਇਹਦੇ ਪਿੱਛੇ ਅਸਲ ਸੱਚ ਕੀ ਆ ਉਹ ਪ੍ਰਮਾਤਮਾ ਜਾਣਦਾ। ਪਰ ਇੱਕ ਵਾਰੀ ਫੇਰ ਇਸ ਪੂਰੀ ਦੀ ਪੂਰੀ ਸਾਇੰਸ ਨੂੰ, ਇਸ ਪੂਰੇ ਦੇ ਪੂਰੇ ਸਿਸਟਮ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਹੋਰ ਰਚਾਈ ਹੋਈ ਖੇਡ ਨੇ ਚੁਣੌਤੀ ਦੇਤੀ, ਗਲਤ ਸਾਬਤ ਕਰਤਾ ਜਾਂ ਚੱਕਰਾਂ ਦੇ ਵਿੱਚ ਪਾਤਾ। ਆਪਾਂ ਅਕਸਰ ਹੀ ਕਹੀਦਾ ਕਿ ਹੋ ਸਕਦਾ ਇੱਕ ਸੰਤ ਆ ਜਿਹੜਾ ਉਹ ਸਾਇੰਸ ਦੀ ਨੌਲੇਜ ਰੱਖ ਸਕਦਾ, ਇੱਕ ਸੰਤ ਆ ਜਿਹੜਾ ਉਹਦੇ ਅੰਦਰ ਇੱਕ ਸਾਇੰਸਦਾਨ ਆ ਜਿਹੜਾ ਉਹ ਪੈਦਾ ਹੋ ਸਕਦਾ, ਇੱਕ ਸੰਤ ਆ ਉਹਦੇ ਅੰਦਰ ਇਹ ਚੀਜ਼ਾਂ ਦਾ ਗਿਆਨ ਆ ਸਕਦਾ। ਪਰ ਇੱਕ ਜਿਹੜਾ ਸਾਇੰਸਦਾਨ ਆ ਉਹਦੇ ਅੰਦਰ ਇੱਕ ਸਾਧ ਦੀ ਬਿਰਤੀ ਆਉਣੀ ਉਹ ਥੋੜ੍ਹੀ ਜਿਹੀ ਮੁਸ਼ਕਲ ਆ, ਕਿਉਂਕਿ ਜਿਹੜੇ ਸਾਇੰਸਦਾਨ ਆ ਉਹ ਇੱਕ ਕਿਸਮ ਦੇ ਨਾਸਤਿਕ ਬਿਰਤੀ ਵਾਲੇ ਹੁੰਦੇ ਨੇ। ਉਹ ਚੀਜ਼ ਨੂੰ ਦੇਖ ਕੇ ਪਰਖ ਕੇ ਹੀ ਯਕੀਨ ਕਰਦੇ ਆ, ਉਹ ਅਣਦੇਖੀਆਂ ਚੀਜ਼ਾਂ ਦੇ ਉੱਤੇ ਯਕੀਨ ਘੱਟ ਕਰਦੇ ਨੇ। ਤੇ ਜੋ ਕੁਛ ਬਾਬੇ ਨਾਨਕ ਨੇ ਕਹਿਤਾ ਉਹਦੇ ਤੋਂ ਪਰੇ ਤਾਂ ਫਿਰ ਕੁਛ ਹੈ ਹੀ ਨਹੀਂ ਨਾ, ਉਹ ਤਾਂ ਫਿਰ ਪੱਥਰ ਤੇ ਲਕੀਰ ਵਾਲਾ ਕੰਮ ਹੋ ਗਿਆ। ਸੋ ਇਸੇ ਕਰਕੇ ਅਕਸਰ ਕਹੀਦਾ ਕਿ ਆਪਣੇ ਰੱਬ ਦੇ ਉੱਤੇ ਵਿਸ਼ਵਾਸ ਰੱਖੋ। ਇਹ ਜੋ ਚੀਜ਼ਾਂ ਅਸੀਂ ਦੇਖਦੇ ਹਾਂ, ਜੋ ਚੀਜ਼ਾਂ ਅਸੀਂ ਸਮਝਦੇ ਹਾਂ, ਇਹ ਸਾਰਾ ਸਿਸਟਮ ਉਵੇਂ ਨਹੀਂ ਚੱਲਦਾ, ਇਹ ਸਾਰੇ ਦਾ ਸਾਰਾ ਨਿਜ਼ਾਮ ਉਵੇਂ ਨਹੀਂ ਚੱਲਦਾ। ਸਾਨੂੰ ਦਿਖਾਈ ਜੋ ਚੀਜ਼ਾਂ ਦਿੰਦੀਆਂ ਉਸ ਤਰੀਕੇ ਦੀਆਂ ਨਹੀਂ ਹੈਗੀਆਂ। ਪਰ ਇਸ ਚੀਜ਼ ਦਾ ਸਾਨੂੰ ਗਿਆਨ ਉਦੋਂ ਆਉਂਦਾ ਜਦੋਂ ਅਸੀਂ ਉਸ ਮਹਾਂ ਗਿਆਨ ਦੇ ਨਾਲ ਜੁੜਨਾ ਸ਼ੁਰੂ ਕਰਦੇ ਹਾਂ, ਜਦੋਂ ਅਸੀਂ ਪਰਮਾਤਮਾ ਵੱਲ ਨੂੰ ਵਧਣਾ ਸ਼ੁਰੂ ਕਰਦੇ ਹਾਂ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਬਹੁਤ ਕੁਛ ਆ ਹਜੇ ਸਾਡੇ ਜਾਣਨ ਨੂੰ, ਪਰ ਸਾਰਾ ਕੁਛ ਅਸੀਂ ਨਹੀਂ ਜਾਣ ਸਕਦੇ। ਸੋ ਇਸ ਕਰਕੇ ਅਸੀਂ ਜੇ ਉਸ ਪਰਮਾਤਮਾ ਦੇ ਰਾਹ 'ਤੇ ਚੱਲਦੇ ਹਾਂ ਤਾਂ ਪਰਮਾਤਮਾ ਹੀ ਇੱਕ ਐਸਾ ਜਰੀਆ ਜਾਂ ਉਹ ਇੱਕ ਐਸੀ ਤਾਕਤ ਆ ਜੋ ਸਾਡੇ ਅੰਦਰ ਇਹ ਗਿਆਨ ਜਾਂ ਇਹ ਗੁਣ ਪੈਦਾ ਕਰ ਸਕਦਾ ਵੀ ਸਾਨੂੰ ਇਹ ਚੀਜ਼ਾਂ ਦੀ ਸਮਝ ਆ ਜਾਵੇ। ਸੋ ਇਸੇ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ ਉਸ ਵਾਹਿਗੁਰੂ ਦਾ ਨਾਂ ਲਿਆ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਇਆ ਕਰੋ, ਉੱਠਦੇ ਬੈਠਦੇ ਉਹਨੂੰ ਜਪਿਆ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।